ਓਏ।
ਨਿਕਲ ਗਿਆ ਨਾ, ਪੇਜ ਪੇਜ ਹੀ ਟੁੱਟ ਗਿਆ ਰੇ।
ਚਲੋ ਜੀ, ਪੇਜ ਹੀ ਟੁੱਟ ਗਿਆ ਜੀ।
ਉਹ ਪੇਜ ਹੀ ਟੁੱਟ ਗਿਆ ਰੇ।
ਬੜੀ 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 ਉੱਠ ਕੇ ਚੱਲ ਪਏਗਾ
ਉਹ ਜੇ ਪੱਖੇ ਦੀ ਤਾਰਾਂ ਗਲਤ ਲੱਗ ਗਈਆਂ, ਜੇ ਪਟਾਕਾ ਪਿਆ ਸੁੱਚ ਟ੍ਰਿਪ ਹੋਏਗਾ ਪਿੱਛੋਂ। ਓਏ, ਜੇ ਤਾਰਾਂ ਹੀ ਦੂਜੇ ਕਨੈਕਸ਼ਨ ਪਾਵਰ ਹੀ ਪੁੱਠੀ ਲੱਗ ਗਈ ਜੇ।
ਹੋ ਜਾਣ ਫੋਨ ਫਾਨ ਸਾਡਾ ਵੀ ਸਾਡਾ ਵੀ ਪੱਖਾ ਚੇਂਜ ਕਰ ਜਾਓ, ਸਾਡਾ ਵੀ ਵਾਈਫਾਈ ਲਾ ਜਾਓ।
ਯਾਰ। ਕੀ ਟੇਪ ਵਾਲੀ ਦੋ ਜੋੜਾਂ ਦੀ ਇਹ
ਸਵੇਰੇ ਮੈਂ ਕਿਹਾ ਕਿਤੇ ਇਹੀ ਕੰਮ ਨਾ ਸ਼ੁਰੂ ਹੋ ਜਾਣਾ।
ਐ ਹੁਣ ਸੋਚੋ ਕਰੇ। ਓ ਅੱਛਾ,
ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਹੋਰ ਇੱਕ ਨਵਾਂ ਵਲੋਗ। ਅੱਜ ਦੇ ਵਲੋਗ 'ਚ ਸਾਡਾ ਵਾਈਫਾਈ ਪਹਿਲੇ ਲੱਗਾ ਹੋਇਆ ਸੀ ਬਾਹਰ ਵਾਲੇ ਪਾਸੇ। ਬਾਹਰ ਸਾਡਾ ਵਾਈਫਾਈ ਬੜੇ ਉੱਥੇ ਲੱਗਾ ਸੀ, ਪੱਖਾ ਚੱਲਦਾ ਘੱਟ ਵੱਧ ਸੀ ਅੰਦਰ।
ਦੱਸ ਨਾ ਜੀ, ਗਰਮੀ ਕਰਕੇ ਵਾਈਫਾਈ ਆਪਾਂ ਕਿਉਂ ਚੇਂਜ ਕਰਨਾ ਹੈ? ਗਰਮੀ ਕਰਕੇ ਹੀਟ ਵੱਧ ਜਾਂਦੀ ਹੈ ਤੇ ਸਪੀਡ ਨਹੀਂ ਆਉਂਦੀ, ਉਹਦੇ ਕਰਕੇ ਕੰਮ ਸਾਰੇ ਰੁਕ ਜਾਂਦੇ ਆ।
ਚੇਂਜ ਕਰਨਾ ਅੰਦਰਲੇ ਕਮਰੇ 'ਚ ਤੇ ਆਪਾਂ ਤਾਂ ਲਾਉਣ ਲੱਗਿਆ ਦਾ ਪੱਖਾ ਚੱਲਦਾ ਰਹਿੰਦਾ ਰੋਜ਼, ਏਸੀ ਨਾਲ ਵੈਸੇ ਚੱਲਦਾ ਰਹਿੰਦਾ। ਤੇ ਇਹ ਟੀਵੀ ਲੱਗਾ ਹੈ, ਟੀਵੀ ਸੋਚਿਆ ਇੱਥੇ ਕਰਕੇ ਲਾ ਦਾਂਗੇ ਸਵਿਚ, ਆਪਾਂ ਇੱਥੋਂ ਪੁਆਇੰਟ ਦੇ ਰਹਿਣਾ।
ਦੱਸ ਦੇਣਾ ਉਹਦੇ ਤੇ ਆਪਾਂ ਸ਼ੀਸ਼ਾ ਲਿਆਂਦਾ ਕਟਾ ਕੇ, ਇੱਕ ਆਪ ਹੀ ਕੱਟਿਆ ਜੀ ਸ਼ੀਸ਼ਾ, ਲਿਆਂਦਾ ਨਹੀਂ, ਸ਼ੀਸ਼ੇ ਦਾ ਪੀਸ ਪਿਆ ਸੀ ਤੇ ਆਪ ਹੀ ਕੱਟ ਲਿਆ। ਥੋੜਾ ਜਿਹਾ ਉਧਰੋਂ ਖੁਦੜਾ ਜਿਹਾ ਕੱਟਿਆ ਗਿਆ।
ਬਸ ਉਹਨੂੰ ਲਾ ਦਾਂਗੇ ਵਾਈਫਾਈ ਲਾ ਕੇ ਪ੍ਰੋਪਰ ਸਾਰਾ ਪਿੱਛੋਂ ਵਾਈਫਾਈ ਲਾ ਕੇ ਹੁਣ ਆਪਾਂ ਪ੍ਰੋਪਰ ਫਿੱਟ ਕਰ ਲਾਂਗੇ ਸਾਰਾ ਸਮਾਨ ਹੀ ਆਪਾਂ ਲੈ ਕੇ ਆਏ। ਤੁਹਾਨੂੰ ਵਿਖਾਉਂਦੇ ਹੁਣ ਆਪਾਂ ਸਮਾਨ ਕੀ ਲੈ ਕੇ ਸਮਾਨ ਮੈਂ ਤੁਹਾਨੂੰ ਤੁਹਾਨੂੰ ਵਿਖਾਉਣਾ ਕੀ ਲੈ ਕੇ ਆਇਆ ਵਾਂ।
ਸਮਾਨ
ਥੋੜਾ ਬਾਹਰ ਜਾ ਕੇ ਤੁਹਾਨੂੰ ਮੈਂ ਸਮਾਨ ਵਿਖਾਉਣਾ। ਤੇ ਟੀਵੀ ਜਿਹਾ ਲੱਗਾ ਹੈ।
ਫਿਰ ਕੱਟਿਆ ਗਿਆ।
ਸਮਾਨ ਆਪਾਂ ਲੈ ਕੇ ਆਏ, ਕੁਛ ਜ਼ਿਆਦਾ ਨਹੀਂ ਲੈ ਕੇ ਆਏ। ਇੱਕ ਸਾਨੂੰ ਚਾਹੀਦਾ ਸੀ ਥ੍ਰੀ ਪਿੰਨ ਚਾਹੀਦਾ ਸੀ ਇਹਦੇ ਵਾਸਤੇ, ਤੇ ਤੇ ਸ਼ੀਸ਼ੇ ਦੇ ਲਾਉਣ ਵਾਲੇ ਆ ਚਾਹੀਦੇ ਸੀ ਬੈਕਟਾਂ।
ਬਰੈਕਟਾਂ।
ਉਸ ਤੋਂ ਬਾਅਦ ਆਪਾਂ ਇਹ ਦੋ ਲੈ ਕੇ ਆਏ ਸੀ ਕੰਡਕਟਰ ਲੈ ਕੇ ਆਏ ਸੀ ਦੋ,
ਲੋ ਜੀ, ਸ਼ੀਸ਼ੇ ਆਪਣਾ ਹੋ ਗਿਆ ਸਾਫ਼ ਪੂਰਾ।
ਨਾਲ ਆਪਾਂ ਦੋ ਕਨੈਕਟਰ ਲੈ ਕੇ ਆਏ ਸੀ। ਆਹ ਲੋੜ ਪੈਣੀ ਹੈ ਜੀ, ਜਿੱਦਾਂ ਸਾਡਾ ਵਾਈਫਾਈ ਲੱਗਾ ਹੈ ਇੱਥੇ, ਇਹ ਉੱਪਰ ਤਾਰ ਜਾਂਦੀ ਵੀ ਨਾ, ਉੱਪਰ ਤਾਰ ਜਾਏਗੀ ਤੇ ਨਾਲ ਲੱਗ ਜਾਏਗੀ। ਤੇ ਨਾਲ ਇੱਕ ਆਪਾਂ ਲੈ ਕੇ ਆਏ ਆ ਤਾਰ। ਆਹ ਤਾਰ ਆਪਾਂ ਤਾਂ ਲੈ ਕੇ ਆਏ ਆ ਕਿਉਂਕਿ ਕੰਪਿਊਟਰ ਸਾਡਾ ਲੱਗਾ ਹੈ ਇੱਥੇ, ਜਿੱਦਾਂ ਕੰਪਿਊਟਰ ਲੱਗਾ ਉਹਨੂੰ ਆਪਾਂ ਲਾ ਦਾਂਗੇ ਇੱਥੇ ਤੇ ਇਹ ਨਾਲ ਜੁੜ ਜਾਏਗਾ। ਹੁਣ ਮਿਲਦੇ ਆ।
ਚੱਲ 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 ਚੱਲ, ਅਧਰੋਂ ਆ ਵੇਖ ਲਾ, ਆ ਤਾਰਾਂ ਲਾਣੀਆਂ ਈ। ਇਹਦੇ ਮਗਰ ਤਾਰ ਹੈਗੀ, ਵੇਖ ਲਾ।
ਹਾਂ, ਪਹਿਲੇ ਦੀ ਪਾਵਰ ਲੀਡ ਲਾਈਏ
ਇਹਦੀ ਮੇਨ ਮੇਨ ਤਾਰ ਆ ਲਾ ਦੇ, ਜਿੰਨਾ ਆ ਲਾਤਾ ਹੀ ਲਾ।
ਲਾ ਤੁਹਾਨੂੰ।
ਬੰਨ ਨੂੰ ਬੱਲਮ ਰੱਖ, ਮੈਂ ਆ ਗਿਆ।
ਜੂਮ ਤੇ ਲੈਣਾ।
ਬੋਲੀ ਜਾ ਵਿੱਚ। ਇਹ ਕੀ ਆ?
ਲੋਕ ਲੱਗਾ ਨਾ ਤਾਰ ਦਾ।
ਉਹ ਨਹੀਂ ਯਾਰ,
ਰੁਕ ਜਾ, ਤੈਨੂੰ ਵਿਖਾਨਾ।
ਆ ਵੇਖੋ ਜੀ, ਯਾਦ ਰੱਖਿਓ, ਘੜੋਚੋ ਦਾ ਥੱਲੜੇ ਪਾਸੇ ਜਾਣਾ ਹੀ ਠੀਕ ਹੈ ਜੀ।
ਲੱਥ ਗਿਆ। ਬਸ।
ਆ ਫੜ ਰਾਊਟਰ, ਇਹ ਵੀ ਸਾਫ਼ ਕਰਨਾ, ਬਾਕੀ ਉੱਪਰੋਂ ਜਾ ਕੇ ਖੋਲਣਾ ਪੈਣਾ ਥੋੜਾ। ਉਹ ਸੱਚ ਉਧਰ ਉਹ ਰੱਖਿਆ ਆ।
ਉੱਥੋਂ ਟੇਪਿੰਗ ਕਰਨੀ,
ਤਾਰਾਂ ਨੂੰ ਟੇਪਿੰਗ ਐਸ ਕਰਕੇ ਕਰ ਰਹੇ ਆ ਕਿ ਜੁਆਇੰਟ ਬਣ ਜੇ ਇੱਕ, ਤੇ ਇਹਨੂੰ ਲੈ ਕੇ ਜਾਣਾ ਆਪਾਂ ਅੰਦਰ।
ਉੱਥੋਂ ਤਾਰ ਆਈ ਨਾ। ਹੁਣ ਤਾਰ ਚ ਜਾਏਗੀ ਅੰਦਰ ਕਮਰੇ 'ਚ।
ਇੱਕ ਟੇਪ ਆਪਾਂ ਲਾਵਾਂਗੇ ਇੱਥੇ। ਰਾਊਟਰ ਕਰ ਰਹੇ ਆ ਆਪਾਂ ਸਾਫ਼ ਥੋੜਾ ਬਹੁਤਾ। ਮੈਂ ਕਿਹਾ ਲਿਸ਼ਕਾ ਦੀ, ਹੁਣ ਛੇੜਿਆ ਤੇ ਹੈ ਹੀ ਆ, ਪਸੀਨੋ ਪਸੀਨੀ ਸ਼ਕਲ ਹੋ ਗਈ ਹੈ। ਮੈਂ ਕਿਹਾ ਰਾਊਟਰ ਵੀ ਸਾਫ਼ ਕਰਨਾ ਜ਼ਰੂਰੀ ਹੈ। ਅੰਦਰ ਤੇ ਤਕਰੀਬਨ ਕੰਮ ਕਾਫੀ ਹੋ ਹੀ ਗਿਆ, ਅੰਦਰ ਰਾਊਟਰ ਦਾ ਥੋੜਾ ਕੰਮ ਰਹਿ ਗਿਆ।
ਹੋ ਹੀ ਗਿਆ ਸਾਫ।
ਸਾਫ਼ ਕਰਕੇ ਆ ਜਾ ਅੰਦਰ, ਪੇਜ ਮੈਂ ਲੈ ਗਿਆ ਅੰਦਰ ਦਾ ਤੇ ਤਕਰੀਬਨ ਕੰਮ ਹੋ ਹੀ ਗਿਆ। ਆਹ ਵੇਖੋ, ਇੱਥੋਂ ਵਾਇਰਿੰਗ ਪਾ ਕੇ ਇਹਦੇ ਵਿੱਚ ਲਾਤੀ ਵਾਇਰਿੰਗ। ਇਹ ਲੱਗੇਗਾ ਇੱਥੇ। ਹੁਣ ਬਰੈਕਟਾਂ ਲਿਆਂਦੀਆਂ, ਸਟਾਰਟ ਕਰਨਾ, ਜੇ ਲੱਗ ਗਿਆ ਤੇ।
ਇਹ ਤਾਂ ਸਹੀ ਆ ਨਾ। ਪੇਜ ਪੇਜ ਹੀ ਟੁੱਟ ਗਿਆ, ਪੇਜ ਹੀ ਟੁੱਟ ਗਿਆ,
ਚਲੋ ਜੀ, ਪੇਜ ਹੀ ਟੁੱਟ ਗਿਆ ਜੀ।
ਉਹ ਪੇਜ ਹੀ ਟੁੱਟ ਗਿਆ ਇੱਥੋਂ।
ਤੇ ਕੰਮ 'ਚ ਥੋੜਾ ਡਿਲੇ ਹੈ ਇਹ ਇਹਨੂੰ ਲੱਗ ਗਈ ਭੁੱਖ ਤੇ ਹੈਂ ਭੁੱਖ ਲੱਗ ਗਈ ਇਹਨੂੰ।
ਖਾ ਪੀ ਲਈਏ ਥੋੜੀ ਮੈਂ ਕਿਹਾ।
ਉਨੀ ਦੇਰ ਤੱਕ ਆਪਾਂ ਕੁਝ ਖਾ ਵੀ ਲਈਏ। ਤੇ
ਹੁਣ ਆਪਾਂ ਸ਼ੀਸ਼ਾ ਫਿੱਟ ਕਰਨ ਲੱਗੇ ਆ ਵਾਈਫਾਈ ਵਾਸਤੇ। ਪਿੱਛੇ ਤੁਹਾਨੂੰ ਕਿਹਾ ਸੀ ਨਾ, ਆਪਾਂ ਸ਼ੀਸ਼ਾ ਫਿੱਟ ਕਰਦੇ ਵਿਖਾਉਂਦੇ ਆ। ਹੁਣ ਕਰਨ ਲੱਗੇ ਸ਼ੀਸ਼ਾ ਫਿੱਟ ਆਪਾਂ।
ਆ ਜੀ ਆਪਣਾ ਸ਼ੀਸ਼ਾ, ਲੋ ਜੀ, ਇੱਧਰ ਬੜਾ।
ਹਾਂਜੀ, ਤੇ ਕਰਤਾ ਆਪਾਂ ਸਾਡਾ ਸੈੱਟ ਵਾਈਫਾਈ।
ਅਸੀਂ ਪੇੜੇ ਵਾਲੀ ਲੱਸੀ ਬਣਾਵਾਂਗੇ।
ਲੋ, ਇਹ ਸਾਡਾ ਵਾਈਫਾਈ ਪ੍ਰੋਪਰ ਸੈੱਟ ਆ। ਵਾਇਰਿੰਗ ਕੁਛ ਇਸ ਤਰ੍ਹਾਂ ਵਾ, ਅੱਧੀ ਵਾਇਰਿੰਗ ਉੱਧਰ ਜਾ ਰਹੀ ਹੈ, ਇਹਦਾ ਮੇਨ ਸੁੱਚ ਹੈ। ਤੇ ਹੁਣ ਵਾਰੀ ਆ ਗਈ ਆਪਣੇ ਆ ਪੱਖੇ ਦੀ। ਚੂੰ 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 ਕਰਦਾ ਕੀ।
ਨੋ ਕਮੈਂਟਸ।
ਪੱਖੇ ਕਰਨਾ
ਹਾਂ, ਕਰਨਾ ਵਿੱਚ।
ਮੰਮੀ ਬੋਲਦੇ ਨਹੀਂ ਮੂੰਹ। ਪੱਖੇ ਕਰਨਾ ਮੰਮੀ?
ਅੱਜ ਨਾ ਕਰੋ, ਹੁਣ ਕੱਲ ਪਰਸੋਂ ਤੋਂ।
ਕਿਉਂ?
ਹੁਣ ਲੱਗਦਾ ਕਰ ਹੀ ਲੈਂਦੇ ਆ, ਬਰਫੀ ਖਾ ਲਈ, ਥੋੜੀ ਜਾਨ ਜੂਨ ਆ ਜਾਏਗੀ। ਮੈਂ ਕਿਹਾ
ਕੀ ਖਾ ਗਏ?
ਬਰਫੀ ਖਾ ਲਈ ਹੈ। ਮੈਂ ਕਿਹਾ ਬੂਆ ਕਹਿੰਦੇ ਦੁੱਧ ਬਣਾ ਦਾਂਗੀ ਪੇੜੇ 'ਚ ਪਾ ਕੇ।
ਉਦੋਂ ਨਾ ਕੀ ਹੋਏਗਾ?
ਨਹੀਂ, ਬਰਫੀ ਨੂੰ ਪੇੜੇ 'ਚ ਪਾ ਕੇ ਦੁੱਧ ਬਣਾ ਦਾਂਗੀ, ਨਾ ਖਾ ਦੇ ਲੈ।
ਹੱਲਾ।
ਅਰੇ ਗਿੱਲਾ ਨਾ ਹੋਵਾ, ਮੈਨੂੰ ਚਿੜ ਮਾਰਨ ਆਇਆ ਨਾ ਹਿੱਲ।
ਨਹੀਂ ਚਮੜ ਚਮੜਨ ਦੇਣਾ।
ਭਰਾਵਾ ਲੈ ਕਰੰਟ ਤੇ ਨਹੀਂ ਆਉਂਦੇ ਉਹ 'ਚ।
ਤੇਰੇ ਕੋਈ ਹੈ?
ਤੇ ਕੋ ਦੂਜੇ ਪਰ ਬਾਈ ਦੱਸਿਆ ਨੀ ਉੱਥੇ।
ਇਹ ਹੈਗਾ।
ਲੈ ਲਓ ਜੀ,
ਲੈ, ਭੂਆ ਸਾਹਮਣੇ ਬੈਠੀ ਹੋਈ ਸਾਡੀ।
ਹੈ ਵੀ ਗੱਲ ਸਹੀ। ਸ਼ਾਬਾ, ਤੁਰਦੇ ਹੁਣ ਜਲਦੀ।
ਹਾਂ, ਫੇਰ ਤੁਰਦੇ ਬਣੋ ਜਲਦੀ।
ਲੋ ਜੀ, ਮੈਂ ਵੀ ਚੜ ਗਿਆ ਤਾਂ
ਅੱਜ ਕੱਲ ਦੀ ਤੇ ਔਲਾਦ ਨੂੰ ਨਾ ਕਿਸੇ ਨਾਲ ਬੋਲਣ ਦੀ ਹੈ ਹੀ ਨਹੀਂ।
ਪੱਖਾ ਘੁਮਾਈ ਜਾਣਾ ਤੇ ਮੈਂ ਕਿੱਧਰੋਂ ਵੇਖਾਂਗਾ?
ਤੁਰਦੇ ਬਣੋ ਜਲਦੀ।
ਹਾਂ ਜੀ, ਕਨੈਕਸ਼ਨ ਹੈਗਾ।
ਇੱਕ ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ।
ਫੋਨ ਨਾ ਵਿੱਚ ਵੜੀ ਜਾ, ਕਨੈਕਸ਼ਨ ਹੈਗਾ।
ਆਂਦਾ ਤੈਨੂੰ ਕਨੈਕਸ਼ਨ ਜੋੜਨੇ ਆਂਦੇ ਆ?
ਆ ਵੇਖ ਨਾ, ਇੱਕ ਤੇ ਤਾਰ ਆਂਦੀ ਵੀ ਜਿਹੜੀ ਪਿੱਛੋਂ ਆਂਦੀ ਪਈ ਹੈ, ਠੀਕ ਹੈ? ਉਹ ਐ ਆਂਦੀ ਪਈ ਨਾ ਤਾਰ, ਇੱਥੋਂ ਖੋਲ ਦਾਂਗੇ ਬਸ। ਤੇ ਇਹ ਤਾਰ ਕਿੱਥੋਂ ਆਂਦੀ ਪਈ, ਮੈਨੂੰ ਆਹ ਨੀ ਸਮਝ ਲੱਗਦੀ। ਇੱਕ ਤੇ ਆਹ ਤਾਰ ਕਿੱਥੋਂ ਆਂਦੀ ਪਈ ਹੈ?
ਮੈਂ ਪਤਾ ਨਹੀਂ ਕਿੱਧਰ ਕਿੱਧਰ ਘੁੰਮਾਂ।
ਉਹ ਤਾਰ ਲੱਥ ਗਈ ਉਹ।
ਕ- ਉਹ ਲੈ ਲੋ ਜੀ, ਤਾਰ ਲਾਤੀ ਜੇ। ਤੁਹਾਨੂੰ ਪਤਾ ਕਿੱਧਰੋਂ ਲਾਈ ਉਹ?
ਨਹੀਂ ਨਹੀਂ, ਇੱਕ ਤਾਰ ਹੈਗੀ ਸੀ ਨਾ, ਇਹ ਤਾਰ ਨਾਲ ਜੁੜੀ ਹੋਈ ਹੈ।
ਹੈ? ਮੈਨੂੰ ਨਹੀਂ ਪਤਾ।
ਆ ਇੱਕ ਐ ਐਵੇਂ ਲਾਈ ਸੀ, ਲੈ ਜੁੜੀ ਹੋਈ ਨਾ ਇਹਦੇ ਨਾਲ, ਪਿੱਛੋਂ ਆਂਦੀ ਵੀ ਨਾ। ਆਪਾਂ ਲਾਣਾ ਇੱਥੋਂ ਲਾਤਾ, ਇੱਕ ਇਹ ਤਾਰ ਖੋਲਣੀ ਆਪਾਂ ਇੱਥੋਂ ਤੇ ਇਹ ਤਾਰ ਖੋਲਣੀ ਇਹ, ਬਸ ਇਹ ਦੋ ਤਾਰਾਂ ਖੋਲਣੀਆਂ।
ਜਾਂ ਤੇ ਜਾਂ ਜਾਂ ਤੇ ਭਰਾ ਵੇਲੇ ਫੋਟੋ ਖਿੱਚ ਲਾ।
ਫੋਟੋ ਖਿੱਚ ਰਿਹਾ, ਬਲੋਬਰ ਬੰਦ
ਫੋਟੋ ਖਿੱਚ ਆਪਣੇ ਆਪਣੇ ਫੋਨ 'ਚ ਖਿੱਚ। ਆਹੋ, ਕੀ ਗੱਲ, ਫੋਨ ਦਾ ਫੋਟੋ ਖਿੱਚ ਲੈ। ਜਾਂ ਤੇ ਰੁਕ ਜਾਓ, ਫੋਟੋ ਕੰਮ ਨਾ ਥੋੜਾ ਪਸੂੜੀ ਵਾਲਾ ਆ ਗਿਆ।
ਕੈਮਰਾ ਲਿਆਵਾਂ, ਫੋਟੋ ਫੋਨ 'ਚ ਖਿੱਚਾਂ।
ਦੋ ਮਿੰਟ ਰੁਕੋ, ਤੁਹਾਨੂੰ ਫੇਰ ਮਿਲਦੇ। ਤਾਰਾਂ ਤੂਰਾਂ ਲਾ ਲਈ, ਫੇਰ ਮਿਲਦੇ।
A few moments later.
ਹੋ ਜਾਣ ਫੋਨ ਫਾਨ ਸਾਡਾ ਵੀ ਸਾਡਾ ਵੀ ਪੱਖਾ ਚੇਂਜ ਕਰ ਜਾਓ, ਸਾਡਾ ਵੀ ਵਾਈਫਾਈ ਲਾ ਜਾਓ।
ਯਾਰ ਕੀ ਟੇਪ ਵਾਲੀ ਦੋ ਜੋੜਾਂ ਦੀ ਇਹ
ਸਵੇਰੇ ਮੈਂ ਕਿਹਾ ਕਿਤੇ ਇਹੀ ਕੰਮ ਨਾ ਸ਼ੁਰੂ ਹੋ ਜਾਣਾ।
ਅਖਬਾਰਾਂ ਪੜਨ ਦੇ ਕਿਤਨਾ ਬਹਿ ਕੇ।
ਇਹ ਸੀਲਿੰਗ ਬੜੀ ਸਹੀ ਆਈ ਇਦਾਂ।
ਅੱਛਾ, ਸਾਫ ਹੀ ਗੱਲ ਆ। ਪੱਖਾ ਚੱਲ
ਪਹਿਲੇ ਵਾਰ ਲਈ ਕੰਮ ਹੋਣਾ ਕੋਈ। ਹੈਲੋ, ਨਮਸਤੇ ਭਾਜੀ। ਬਸ ਘਰੇ ਪੱਖਾ ਲਵਾਉਣੇ ਆ, ਦੂਜੇ ਕਮਰੇ 'ਚ ਲਵਾਉਣੇ ਆ।
ਲੱਥਣ ਦੇ ਪੱਖਾ ਪਰ ਜਾਂਦੇ ਹੀ ਮੋਟਰ ਛੱਡਤੀ ਆ। ਹੱਥ ਗਿਆ।
ਹੂੰ।
ਉਹ ਆ ਗਿਆ ਸੱਚੀ ਦਾ
ਆ ਉਹ ਲੈ, ਉੱਪਰੋਂ ਤਿੰਨ ਤਾਰਾਂ ਆ ਗਈਆਂ ਹੁਣ ਥੱਲੇ। ਉਧਰ ਦੋ ਆ, ਉੱਪਰੋਂ ਤਿੰਨ ਤਾਰਾਂ ਆ ਗਈਆਂ ਤੇ ਉਧਰ ਥੱਲੇ ਦੋ ਹੋ ਗਈਆਂ।
ਚਾਰ ਟਾਕਾ ਹੀ ਪਏਗਾ, ਵੀਡੀਓ ਬਣ ਜਾਏਗੀ, ਹੋਰ ਕੀ ਹੈ। ਆਈ ਬਣ ਨਵਾਂ ਪੱਖਾ ਆਏਗਾ ਘਰ ਚ। ਇਹਨੂੰ ਕੋਲ ਇਹਨੂੰ
ਮਮਾ, ਪੱਖੇ ਵੱਖੋ ਵੱਖ ਰੱਖ ਨਾ ਹੋਵੇ ਦੋਵੇਂ ਮਿ- ਸਾਫ਼ ਨਹੀਂ ਕਰਨਾ।
ਇੱਥੇ ਰੱਖਣ ਲੱਗਾ।
ਪਹਿਲੇ ਇਹਦੇ ਪਰ ਖੋਲ ਤੇ ਸਾਫ਼ ਕਰੀਏ।
ਇਹ ਜਗ੍ਹਾ ਬੜੀ ਵਧੀਆ ਹੈਗੀ ਇੱਥੇ।
ਅਤਰਾ ਹੀ
ਕਿਸ ਤਰ੍ਹਾਂ ਸਾਫ਼ ਕਰ ਫੜ
ਪਾਗਲ ਜੇਬਰ ਪਾਇਆ ਵਾਲੇ ਪੱਖੇ ਦਾ।
ਫੇ ਸਾਫ਼ ਨੂੰ। ਲੋ ਜੀ, ਹੁਣ ਇੱਕ ਉਹ ਆ ਤੇ ਇੱਕ ਆਹ ਵਾ। ਮੈਨੂੰ ਕੀ ਫੜਾਈ ਜਾਂਦਾ ਵਾ?
ਹੁਣ ਤਾਰਾਂ ਕਿੱਥੇ ਲਾਉਣੀਆਂ ਉਹਦੀਆਂ ਉਧਰ? ਤਾਰਾਂ ਕਿੱਥੇ ਲਾਉਣੀਆਂ ਇਹ ਵੇਖੋ ਨਾ ਦੀਆਂ।
ਆਹੋ,
ਹੈ ਐਡੀ ਬਸ ਤਾਰਾਂ ਹੀ ਨਹੀਂ।
ਤਾਰ ਹੀ ਨਹੀਂ ਕੋਈ ਨਿਕਲੀ ਹੋਈ। ਚਲੋ ਜੀ,
ਅਰੇ ਇੱਕ ਇੱਕ ਵਾਰੀ ਉਹਨੂੰ ਲੱਗਣੀ ਪਾਸੇ, ਇੱਕ ਕਿੱਥੇ ਲੱਗਣੀ ਤਾਰ ਨਾ, ਇੱਕ ਕਿੱਥੇ ਲੱਗਣੀ, ਇੱਕ ਕਿੱਥੇ ਲੱਗਣੀ ਹੈ?
ਮੈਨੂੰ ਕੀ ਪਤਾ, ਮੈਨੂੰ ਕੀ ਪਤਾ। ਉਧਰ ਵੇ ਕਿਹੜੀ ਕਿਹੜੀ ਆ, ਇੱਕ ਉਧਰ ਲੱਗਣੀ ਆ।
ਡਾਇਰੈਕਟ ਕੋਈ ਤਾਰ ਛੂਲਾ ਨਾ, ਦੋ ਤਾਰਾਂ ਇੱਕ ਕਿੱਥੇ ਲੱਗ ਕਿੱਥੇ ਲੱਗ ਵੇਲਾ ਜੇ ਪਕੜ ਟੱਕ ਅੱਧਾ ਪਤਾ ਲੱਗਣਾ ਵਾ ਤੇ ਕਿੱਦਾਂ ਪਾਗਲ ਹੋ ਗਿਆ, ਪਤਾ ਕਿੱਦਾਂ ਲੱਗਣਾ ਹੁਣ।
ਕੰਮ ਥੋੜਾ ਹੋਣਾ ਡਿਫਿਕਲਟ ਹੋ ਗਿਆ। ਹੁਣ ਆਪਾਂ ਥੋੜਾ ਦਿਮਾਗ ਲਾ ਲਈਏ, ਵਲੌਗ ਥੋੜਾ ਬਾਅਦ ਚ ਬਣਾਉਂਦੇ ਆ, ਐਦਾਂ ਕੰਮ ਨਹੀਂ ਹੋਣਾ। ਆ ਜਾ ਮਾਹੀ, ਇੱਕ ਮਿੰਟ। ਹੁਣ ਵੀ ਕੰਮ ਹੁਣ ਥੋੜਾ ਹੋ ਗਿਆ ਸੀਰੀਅਸ, ਇਸ ਤਰ੍ਹਾਂ ਨਹੀਂ ਬਣਨਾ ਵਲੌਗ ਨਾ ਇਹ ਕੰਮ ਹੋਣਾ ਵਾ ਹੁਣ, ਕਿਉਂਕਿ ਦੋਵੇਂ ਪੱਖਾਂ ਦੀ ਵੱਖੋ ਵੱਖ ਤਾਰ ਆ। ਹੁਣ ਥੋੜਾ ਨਾ ਰੁਕ ਜਾਈਏ। ਆਇਆ ਮਾਹੀ, ਹੁਣ ਜਾ ਆਪ ਲਿਆ ਜਾ।
ਟੈਕਨੀਕਲ ਬੰਦੇ ਨਾਲ ਗੱਲ ਕਰਨੀ ਪੈਣੀ ਥੋੜੀ।
ਹੈਂ, ਟੈਕਨੀਕਲ ਬੰਦੇ ਨਾਲ,
ਉਹ ਬੰਦਾ ਫੋਨ ਨਹੀਂ ਚੁੱਕਦਾ ਸਾਡਾ।
ਟੈਕਨੀਕਲ ਬੰਦੇ ਨਾਲ ਗੱਲ ਹੀ ਲੈ, ਨੈਟਵਰਕ ਨਹੀਂ ਲੱਗਦੇ ਵੀ ਫੋਨ ਤੇ।
ਵਟਸਐਪ ਤੇ ਕਰਦੇ ਆ, ਜ਼ਿਆਦਾ ਦਿੱਕਤ ਨਹੀਂ ਹੈਗੀ।
ਟੈਕਨੀਕਲ ਬੰਦੇ ਨੂੰ ਪੁੱਛੋ ਜੀ, ਇਹਨੇ ਟੈਕਨੀਕਲ ਬੰਦੇ ਨੂੰ ਕਹਿੰਦੇ ਫੋਨ ਕਰਨਾ ਆਪਾਂ ਹੁਣ।
ਵੇਖਦੇ ਆ ਫੋਨ ਚੁੱਕਿਆ ਨਹੀਂ ਚੁੱਕਿਆ ਜਾਂਦਾ। ਚਲੋ ਜੀ, ਸਿੰਗਲ ਉੱਡੇ ਹੋਏ ਟੈਕਨੀਕਲ ਬੰਦੇ ਨੇ। ਨਹੀਂ, ਰਿੰਗਿੰਗ ਹੀ ਨਹੀਂ ਹੁੰਦੀ, ਬੰਦ ਹੈਗਾ। ਚਲੋ ਵੇਖਦੇ ਜੇ ਫੋਨ ਆਉਂਦਾ ਤੇ ਫਿਰ।
ਚਲੋ ਆਪਣਾ ਦਿਮਾਗ ਲਾ ਕੇ ਹੁਣ ਥੋੜਾ ਆਪਾਂ ਕਰ ਲਈਏ ਜਿਸ ਹਿਸਾਬ ਨਾਲ ਹੁੰਦਾ ਵਾ, ਵੀ ਕੰਮ ਹੁਣ ਥੋੜਾ ਵੱਧ ਗਿਆ ਵਾ। ਰੁਕ ਜਾਓ ਹੁਣ।
ਉਹ ਯਾਰ, ਤੇ ਕਮਰੇ ਦਾ ਪੱਖਾ ਜਿਹੜਾ ਹੈਗਾ ਨਾ, ਉਹ ਚੂੰ ਚੂੰ ਆਵਾਜ਼ਾਂ ਕਰਦਾ ਸੀ ਤੇ ਅਸੀਂ ਸੋਚਿਆ ਅੰਦਰ ਵਾਲਾ ਪੱਖਾ ਬਾਹਰ ਲਾ ਦਈਏ, ਵਿਹੜੇ ਦੇ ਅੰਦਰ ਲਾ ਦਈਏ। ਮੈਂ ਛੱਤ ਤੋਂ ਲਾਇਆ ਵਾ ਤੇ ਛੱਤ 'ਚੋਂ ਦੋ ਤਾਰਾਂ ਨਿਕਲੀਆਂ ਵਾ, ਉਹ ਦੋ ਤਾਰਾਂ ਲੱਗੀਆਂ ਹੋਈਆਂ ਵਾ, ਇੱਕ ਕੰਡੈਂਸਰ ਨਾਲ ਲੱਗੀ ਹੋਈ ਹੈ ਤੇ ਇੱਕ ਉਹਦੇ ਅੰਦਰ ਲੱਗੀ ਹੋਈ ਹੈ, ਠੀਕ ਹੈ। ਹੁਣ ਜਿਹੜਾ ਬਾਹਰੋਂ ਪੱਖਾ ਲਾਇਆ ਨਾ, ਬਾਹਰੋਂ ਪੱਖੇ ਤਿੰਨ ਤਾਰਾਂ ਆਉਂਦੀਆਂ ਪਈਆਂ ਨੇ, ਦੋ ਤਾਰਾਂ ਇਕੱਠੀਆਂ ਆਈਆਂ ਹੋਈਆਂ, ਇੱਕ ਤਾਰ ਸਿੰਗਲ ਹੋਈ ਹੈ, ਉਹ ਦੋਵੇਂ ਉਹਦੇ ਵਿੱਚ ਵੜੀਆਂ ਹੋਈਆਂ ਵਾ। ਨਹੀਂ ਨਹੀਂ, ਗੱਲ ਸੁਣੋ, ਜੇ ਤਾਰ ਗਲਤ ਗੁਲਤ ਲੱਗ ਗਈ, ਪਟਾਕਾ ਸਿੱਧਾ ਸਟੈਬਲਾਈਜ਼ਰ ਬੰਦ ਹੋਏਗਾ ਸਿੱਧਾ। ਨਹੀਂ ਨਹੀਂ, ਉਹ ਜੇ ਪੱਖੇ ਦੀ ਤਾਰਾਂ ਗਲਤ ਲੱਗ ਗਈਆਂ, ਜੇ ਪਟਾਕਾ ਪਿਆ ਸੁੱਚ ਟ੍ਰਿਪ ਹੋਏਗਾ ਪਿੱਛੋਂ।
ਪੱਖਾ ਪੁੱਠਾ ਚੱਲ ਪਏਗਾ।
ਓਏ, ਜੇ ਤਾਰਾਂ ਹੀ ਦੂਜੇ ਕਨੈਕਸ਼ਨ ਪਾਵਰ ਹੀ ਪੁੱਠੀ ਲੱਗ ਗਈ ਜੇ। ਆ ਬਾਹਰ ਤਿੰਨ ਆਂਦੀਆਂ ਪਈਆਂ ਨੇ ਬਾਹਰ ਉਧਰੋਂ ਬਾਹਰਲੇ ਚੋਂ।
ਇਹ ਇੱਕ ਜੋੜਾ ਵਾ।
ਇੱਕ ਇੱਕ ਜੋੜਾ ਹੈਗਾ ਵਾ, ਇੱਕ ਲਾਲ ਕੱਲੀ ਗਈ ਹੈ।
ਨਹੀਂ ਨਹੀਂ, ਉਹ ਨਹੀਂ ਨਹੀਂ, ਮੈਂ ਨਹੀਂ ਕਹਿ ਰਿਹਾ, ਜੇ ਗਲਤ ਲੱਗ ਗਈ ਹੋਏ ਪਟ- ਪਟਾਕਾ ਸਟੈਬਲਾਈਜ਼ਰ ਬੰਦ ਹੋਏਗਾ ਨਾ ਸਿੱਧਾ। ਜੇ ਪਟਾਕਾ ਪੈ ਗਿਆ ਫੇਰ ਪਾਇਆ ਸੀ ਆਪੇ ਲੈ ਗਿਆ, ਮੈਂ ਪੈ ਗਿਆ ਕੁਝ ਹੋ ਗਿਆ ਫਿਰ। ਠੀਕ ਹੈ ਨਾ, ਤੁਹਾਡਾ ਉਹ ਵੀ ਪੱਖਾ ਖਰਾਬ ਜੇ ਭਰਾ।
ਬੈਟਰਾ ਬੈਟਰਾ ਬੰਦ ਕਰ ਲੈ ਤੇ ਚੱਲਣਾ ਨਹੀਂ।
ਠੀਕ ਠੀਕ ਹੈ। ਉਹ ਕਹਿੰਦਾ ਕੁਝ ਨਹੀਂ ਹੁੰਦਾ।
ਬੜੇ ਟੈਕਨੀਕਲ ਬੰਦੇ ਨੂੰ ਪੁੱਛਿਆ, ਉਹਨਾਂ ਨੂੰ ਵੀ ਸਮਝਾਉਣਾ। ਹੁਣ ਆਪਣਾ ਦਿਮਾਗ ਲਾਣਗੇ ਬਾਕਸਰ ਹੋਣੀ।
ਉਹ ਕਹਿੰਦੇ ਜਿੱਦਾਂ ਹੁੰਦਾ, ਕਹਿੰਦੇ ਬੈਟਰੀ ਬੰਦ ਕਰਕੇ ਕਰ ਦੋ ਬੈਟਰਾ, ਜੇ ਉੱਡੇ ਆਉਂਦੇ ਪੱਖਾ ਪੁੱਠਾ ਹੀ ਚੱਲੇਗਾ, ਹੋਰ ਕੀ ਹੋਏਗਾ
ਬੈਟਰਾ ਇੱਕ ਤਾਰ ਹੋ ਗਈ ਜੀ ਫਿੱਟ।
ਯਾਰ? ਇਹ ਪੁੱਠਾ ਚੱਲੇ ਪੱਖਾ ਡੰਕੀ ਮਾਕੀ
ਹੁਣ ਕੀ ਬਣਦਾ ਵੇਲ, ਹੁਣ ਕੀ ਬਣਦਾ? ਕਸਤੀ ਦੂਜੀ ਤਾਰ, ਦੂਜੀ ਤਾਰ ਕਸਤੀ ਹੈ।
ਚੱਲੀ ਅੰਦਰ।
ਲੋ ਜੀ, ਦੂਜੀ ਤਾਰ ਕੱਸੀ ਗਈ ਜੀ। ਇਹ ਹੁਣ ਲੈ ਕੇ ਬਾਬੇ ਦਾ ਨਾਂ
ਖੜ ਜਾ, ਖੜ ਜਾ।
ਆਪ ਕੱਸਤਾ।
ਉਹ ਵੇਖੀ ਓਏ, ਇੱਕ ਮਿੰਟ, ਲੈਫਟ ਘੁੰਮਣਾ ਚਾਹੀਦਾ, ਇੱਧਰ ਨੂੰ ਘੁੰਮਣਾ ਚਾਹੀਦਾ, ਇੱਧਰ ਨੂੰ।
ਇਹ ਹੁਣ ਸੋਚੋ ਕਰੇ। ਓ ਅੱਛਾ, ਪੱਖਾ ਚੱਲ ਪਿਆ ਜੀ।
ਓਏ ਆ ਗਿਆ ਪੱਖੇ ਨੂੰ ਆਵਾਜ਼ ਆਈ
ਚਾਰ ਤੇ ਕਰਤਾ ਜੀ। ਲੋ
ਮਾੜੀ ਮਾੜੀ ਆਵਾਜ਼ ਆਉਂਦਾ ਹੀ।
ਲੋ ਜੀ, ਸਾਡੇ ਪਾਸ ਹੋ ਗਏ ਜੀ ਇਹ ਬਾਊ ਨਹੀਂ।
ਓਏ ਆਵਾਜ਼ ਆਈ। ਗੋਲ ਗੱਪੇ ਫੇਰ ਅੱਜ
ਲੋ ਜੀ, ਇਹ ਪੰਜ ਕਾਂਜੀ ਵਾਲੇ ਗੋਲ ਗੱਪੇ ਪੱਕੇ ਹੋ ਗਏ ਬਾਊ ਨਾਲ ਵੱਲੋਂ।
ਦੋ ਪਲੇਟਾਂ, ਦੋ ਪਲੇਟਾਂ ਖਾਣੇ ਆ।
ਦੋ ਪਲੇਟਾਂ ਖਾਣੇ ਆ? ਦੋ ਪਲੇਟ ਚੱਲਦੇ ਹੁਣ ਗਾਂ। ਪੌਣੇ ਅੱਠ ਹੋ ਗਏ ਜੀ, ਚੱਲਦੇ ਆ ਖਾਣ ਲਈ। ਪੱਖਾ ਕਰਤਾ ਸੈੱਟ।
ਬਸ ਉਹ ਥੋੜੀ ਰਿਪੇਅਰਿੰਗ ਸੈੱਟ ਕਰ ਦਈਏ, ਇੱਕ ਫੇਰ ਵੇਖ ਲਈਏ।
ਦਿਨ ਦਿਨ ਚੱਕ ਦਿਨ ਦਿਨ ਚੱਕ। ਲੋ ਜੀ, ਪੱਖੇ ਦੀ ਆਵਾਜ਼ ਜ਼ੀਰੋ ਕਰਤੀ ਮੁੰਡੇ ਨੇ।
ਮਾੜੀ ਹਲਕੀ ਸਟਾਰਟਿੰਗ ਤੇ ਆਉਂਦੀ, ਉਹ ਕੋਈ ਨਾ ਤੂੰ ਤਾਰਾ ਕਰ ਨਹੀਂ ਰਹਿੰਦੀ, ਲੋੜ ਨਹੀਂ
ਹੁਣ ਬਾਹਰਲਾ ਸੈੱਟ ਕਰਦੇ ਆ ਜੀ। ਨਾ ਕੀ ਵੇਖਿਆ, ਅੰਦਰਲਾ ਪੱਖਾ ਫਿੱਟ ਕਰਤਾ ਸੀ, ਹੁਣ ਇਹ ਪੱਖੇ ਦੀ ਤਾਰਾਂ ਰਹਿ ਗਈਆਂ ਵਾਇਰਿੰਗ ਇੱਕ। ਹਮ, ਬੰਦਾ ਵੈਸੇ ਆ ਕਾਰੀਗਰ ਹੈਗਾ, ਮੈਂ ਹਿਸਾਬ ਲਾ ਲਿਆ।
ਮੈਂ। ਟਿੱਕੇ ਟੁਕੇ ਚੁੱਕਦੇ ਬੜੇ ਬਾਅਦ ਚੋਂ। ਸਿੰਗਲ ਦਾ ਕਿੱਥੇ ਲੱਗੀ ਹੋਈ ਪਤਾ ਹੈ ਕੁਛ?
ਯਾਰ ਮੈਨੂੰ ਦੋਵੇਂ ਸਿੰਗਲ ਲਾ ਦੇ ਹੁਣ ਜਿਸ ਤਰ੍ਹਾਂ ਮਰਜੀ।
ਇੱਕ ਸਿੰਗਲ ਇੱਕ ਡਬਲ ਹੈ।
ਆਹੋ, ਤੇ ਜਿਸ ਤਰ੍ਹਾਂ ਮਰਜੀ ਲਾ ਦੇ। ਹੁਣ ਆਪਾਂ ਕਿਹਾ ਆਪਾਂ ਨੂੰ ਚੱਲ ਹੀ ਪੈਣਾ। ਤੇ ਲੋ ਜੀ, ਹੁਣ ਜਿੱਦਾਂ ਕਿ ਤੁਸੀਂ ਵੇਖ ਲਿਆ, ਕਾਰੀਗਰ ਬੰਦਾ ਵਾ। ਪੱਖਾ ਕਰਤਾ ਫਿੱਟ, ਹੁਣ ਛੱਡ।
ਘੁੰਮਣਾ ਕਿੱਥੇ ਚਾਹੀਦਾ ਉੱਧਰ ਨੂੰ। ਉਹੀ ਸਿੱਧਾ ਘੁੰਮਾਏ ਸਾਰੇ ਜਿੰਨੇ ਜਿੰਨੇ ਵੀ ਲਾਏ ਤੇ ਸਿੱਧੇ ਘੁੰਮੇ ਹੀ ਰਹਿਣਾ ਫਿਰ।
ਅੱਛਾ, ਸਿੱਧਾ ਘੁੰਮਿਆ। ਇਹਦੀ ਹਲੇ ਆਵਾਜ਼ ਆਉਂਦੀ ਹੈ ਜਿਸ ਆਵਾਜ਼ ਵੱਧ ਗਈ ਉਹ।
ਪਿੱਛੇ ਬੰਦ ਕਰਕੇ ਵੇਖ ਲਈ।
ਰਹਿਣ ਦੇ, ਸਪੀਡ ਵੱਧ ਗਈ ਹੈ।
ਚੱਲ ਚੱਲ ਪਤਾ ਲੱਗੇਗਾ।
ਕਿੱਥੋਂ ਚੱਲਣਾ?
ਚੱਲਿਆ ਨਹੀਂ।
ਬੰਦ ਹੋ ਗਿਆ। ਅੱਛਾ,
ਅయ్యੋ ਬੰਦ ਹੋਈ ਬੇਰਿੰਗ ਦੀ।
ਤੇ ਲੋ ਜੀ, ਮਿਸ਼ਨ ਸਾਡਾ ਸਕਸੈਸਫੁਲ ਹੋ ਗਿਆ।
ਲੱਗ ਗਿਆ ਪੱਖੇ ਦੋ, ਇੱਕ ਅੱਧੇ ਕਢਾ ਦੇ ਕਰਦੇ, ਦੋਵੇਂ ਲਾ ਰਹੇ ਆ।
ਇੱਕ ਇੱਧਰ ਕਰਤਾ, ਇੱਕ ਉੱਧਰ ਸੈੱਟ ਕਰਤਾ। ਐ ਬਾਹੂ ਉਹਨਾਂ ਨੂੰ ਮੇਰੇ ਲੋ ਪੰਜ ਕਾਂਜੀਆਂ ਵਾਲੇ ਗੋਲ ਗੱਪੇ, ਉਹ ਵੀ ਦੋ ਪਲੇਟਾਂ, ਇੱਕ ਦਹੀਂ ਵਾਲੇ ਖਾਵਾਂਗੇ, ਇੱਕ ਪੰਜ ਕਾਂਜੀਆਂ ਵਾਲੇ।
ਦੋ ਪਲੇਟਾਂ। ਹਾਂ, ਹੁਣ ਨੀ ਆਵਾਜ਼ ਆਉਂਦੀ। ਥੋੜੀ ਥੋੜੀ ਬਣ ਗਈ ਰਿਪੇਅਰਿੰਗ ਹੋਏ।
ਲੋ ਜੀ,
ਦੰਦ ਆਪਣੇ ਦੇਖੀ ਰਵੇਂ।
ਠੀਕ ਆ ਨਾ ਮੈਂ
ਚੱਲ
ਤੇਰੇ ਦੰਦ ਕਿਉਂ ਨਿਕਲਦੇ ਪਏ ਆ?
ਇੱਕ ਮਿੰਟ ਬੋਲ।
ਹੁਣ ਆਪਾਂ ਸ਼ੀਸ਼ਾ ਫਿੱਟ ਕਰਨ ਲੱਗੇ ਹਾਂ। ਹਾਂਜੀ, ਕੀ ਹਾਲ ਚਾਲ ਦੋਸਤੋ?
ਥੋੜਾ ਨੀਵਾਂ ਕਰ ਆਉਂ। Hello guys.
ਹਾਂਜੀ ਹਾਂਜੀ, ਕੀ ਹਾਲ ਚਾਲ ਦੋਸਤੋ?
ਖਾ ਵਿਆ ਜੇ ਇੱਕ ਲਾ ਲਿਆ।
ਅਸੀਂ ਕੀ ਕਰੀਏ ਫਿਰ?
ਹੁਣ ਇੱਕ ਤੇ ਆ।